ਗਾਇਕ ਸਾਗਰ ਦੁੱਗਲਵਾਲਾ ਦੇ ਘਰ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ। ਪਿਛਲੇ ਲੰਮੇ ਸਮੇਂ ਤੋਂ ਪੰਜਾਬੀ ਗੀਤਕਾਰੀ ਦੇ ਨਾਲ ਜੁੜੇ ਨੇ, ਪੰਜਾਬੀ ਸੱਭਿਆਚਾਰ ਦੇ ਨਾਲ ਜੁੜੇ ਨੇ ਅਤੇ ਧਾਰਮਿਕ ਸ਼ਬਦ ਵੀ ਜਿਹੜੇ ਨੇ ਉਹਨਾਂ ਦੇ ਕਾਫੀ ਜਿਹੜੇ ਨੇ ਉਹ ਮਾਰਕੀਟ ਦੇ ਵਿੱਚ ਆਏ ਤੇ ਦਰਸ਼ਕਾਂ ਦਾ, ਪੰਜਾਬੀਆਂ ਦਾ ਪਿਆਰ ਵੀ ਜਿਹੜਾ ਉਹਨਾਂ ਨੂੰ ਮਿਲਿਆ ਹੈ। ਸਾਡੇ ਨਾਲ ਨੇ। ਆਓ ਅੱਜ ਇਸ ਪੰਜਾਬੀ ਸਿੰਗਰ ਦੇ ਨਾਲ ਤੁਹਾਡੀ ਕਰਾਉਂਦੇ ਹਾਂ ਮੁਲਾਕਾਤ। ਸਾਡੇ ਨਾਲ ਬਣੇ ਨੇ।
ਇੱਕ ਸੁਦੇਸ਼ ਕੁਮਾਰੀ ਜੀ ਦੇ ਨਾਲ ਮੇਰਾ ਧਾਰਮਿਕ ਸ਼ਬਦ,
ਜੀ।
ਸੁਦੇਸ਼ ਕੁਮਾਰੀ ਜੀ ਦੇ ਨਾਲ ਮੇਰਾ ਧਾਰਮਿਕ ਸ਼ਬਦ ਬਾਲਾ ਜੀ ਕੰਪਨੀ ਵਿੱਚੋਂ ਆਇਆ ਸੀ, ਹੋਲਾ ਖੇਡ ਰਿਹਾ ਮਾਂ ਗੁਜਰੀ ਦਾ ਤਾਰਾ।
ਜੀ ਜੀ।
ਇਹ 6-7 ਸਾਲ ਪਹਿਲਾਂ ਇਹ ਟੇਪ ਆਈ ਆ ਤੇ ਮੈਂ ਉਹਦਾ ਤੁਹਾਨੂੰ ਸਥਾਈ ਅੰਤਰਾ ਸੁਣਾਉਣਾ।
ਜੀ ਜੀ।
ਇਹ ਅਨੰਦਪੁਰ ਸਾਹਿਬ ਚ ਲੱਗਿਆ ਮੇਲਾ ਵੱਖਰਾ ਅਜਬ ਨਜ਼ਾਰਾ। ਅਨੰਦਪੁਰ ਸਾਹਿਬ ਚ ਲੱਗਿਆ ਮੇਲਾ ਵੱਖਰਾ ਅਜਬ ਨਜ਼ਾਰਾ। ਰੰਗ ਬਰੰਗੇ ਰੰਗ ਬਰਸਦੇ ਵੱਖਰਾ ਅਜਬ ਨਜ਼ਾਰਾ। ਹੋਲਾ ਖੇਡ ਰਿਹਾ ਮਾਂ ਗੁਜਰੀ ਦਾ, ਮਾਂ ਗੁਜਰੀ ਦਾ ਤਾਰਾ। ਹੋਲਾ ਖੇਡ ਰਿਹਾ ਗੁਰੂ ਗੋਬਿੰਦ ਸਿੰਘ ਪਿਆਰਾ। ਉਹ ਰੰਗਾਂ ਦੇ ਵਿੱਚ ਰੰਗਿਆ ਫਿਰਦਾ ਅੱਜ ਖਾਲਸਾ ਸਾਰਾ। ਰੰਗਾਂ ਦੇ ਵਿੱਚ ਰੰਗਿਆ ਫਿਰਦਾ ਅੱਜ ਖਾਲਸਾ ਸਾਰਾ। ਹੋਲਾ ਖੇਡ ਰਿਹਾ ਗੁਰੂ ਗੋਬਿੰਦ ਸਿੰਘ ਪਿਆਰਾ। ਹੋਲਾ ਖੇਡ ਰਿਹਾ ਮਾਂ ਗੁਜਰੀ ਦਾ ਤਾਰਾ। ਇਹੀ ਹੈ ਜਿੱਥੇ ਤੁਸੀਂ ਬੈਠੇ ਹੋ, ਦੁੱਗਲਵਾਲਾ ਮੇਰਾ ਪਿੰਡ ਆ।
ਜੀ, ਜੀ, ਜੀ।
ਮੇਰੇ ਪਿਤਾ ਜੀ ਸਰਦਾਰ ਸੂਰਤਾ ਸਿੰਘ, ਮਾਤਾ ਜੀ ਸਰਦਾਰਨੀ ਸੁਰਜੀਤ ਕੌਰ, ਦੋਨੇ ਇਸ ਵੇਲੇ ਸਵਰਗਵਾਸੀ ਆ। ਮੈਂ ਉਹਨਾਂ ਦੇ ਘਰ ਦੇ ਵਿੱਚ 1975 ਦੇ ਵਿੱਚ ਮੇਰਾ ਜਨਮ ਹੋਇਆ।
ਜੀ, ਜੀ, ਜੀ।
ਫਿਰ ਸਕੂਲ ਟਾਈਮ ਮੰਨ ਕੇ ਚੱਲੋ ਕਿ ਗਰੀਬੀ ਦਾ ਕਾਰਨ ਮੈਂ ਸਿਰਫ ਪੰਜ ਕੁ ਕਲਾਸਾਂ ਪੜ੍ਹਿਆ ਜੀ।
ਜੀ, ਜੀ, ਜੀ।
ਛੇਵੀਂ ਦੇ ਵਿੱਚ ਮੈਂ ਪਿਆ ਸੀ ਤੇ ਮੈਨੂੰ ਯਾਦ ਆ ਕਿ ਘਰਦਿਆਂ ਕੋਲੋਂ ਕਿਤਾਬਾਂ ਨਹੀਂ ਲੈ ਕੇ ਦਿੱਤੀਆਂ ਗਈਆਂ ਤੇ ਉਸ ਤੋਂ ਬਾਅਦ ਆਪਾਂ ਨਹੀਂ ਪੜ੍ਹਾਈ ਕਰ ਸਕੇ। ਤੇ ਪੜ੍ਹਾਈ ਤੋਂ ਬਾਅਦ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਸਿੱਖਿਆ, ਉਹ ਸਿੱਖੀ, ਯਾਨੀ ਕਿ ਆਪਾਂ ਸੰਥਿਆ ਲਈ। ਸਾਡੇ ਲਾਗੇ ਝੰਡੇਰ ਪਿੰਡ ਹੈ, ਉੱਥੋਂ ਦੇ ਗ੍ਰੰਥੀ ਸਿੰਘ ਸੀ ਸਰਮੁਖ ਸਿੰਘ ਜੀ, ਉਹਨਾਂ ਕੋਲ ਸੰਥਿਆ ਲਈ, ਗੁਰੂ ਗ੍ਰੰਥ ਸਾਹਿਬ ਦਾ ਪਾਠ ਸਿੱਖਿਆ, ਫਿਰ ਦਰਜੀ ਦਾ ਕੰਮ ਸਿੱਖਿਆ, ਫਿਰ ਉਸ ਤੋਂ ਬਾਅਦ ਇੱਧਰ ਗਾਉਣ ਦੇ ਚੱਕਰ ਦੇ ਵਿੱਚ ਪੈ ਗਏ। ਤੇ ਜੋ ਹੋਣਾ ਹੁੰਦਾ, ਜੋ ਤੁਧ ਭਾਵੇ ਨਾਨਕਾ ਸਾਈ ਗੱਲ ਚੰਗੀ, ਜੋ ਪ੍ਰਮਾਤਮਾ ਨੇ ਕਰਨਾ ਹੁੰਦਾ ਉਹੀ ਹੋਣਾ ਹੁੰਦਾ। ਫਿਰ ਜਿਹੜੀ ਮੈਨੂੰ ਤਰੱਕੀ ਆ ਉਹ ਗਾਉਣ ਦੇ ਕੰਮ 'ਚ ਮਿਲੀ। ਫਿਰ ਨਾ ਮੈਂ ਪਾਠ ਹੀ ਕੀਤਾ, ਨਾ ਦਰਜੀ ਦਾ ਕੰਮ ਹੀ ਕੀਤਾ, ਫਿਰ ਗਾਉਣ ਦਾ ਕੰਮ ਕੀਤਾ। ਗਾਉਣ ਦੇ ਕੰਮ ਦੇ ਵਿੱਚ ਮੈਂ ਉਸਤਾਦ ਆਪਣਾ ਮੰਨਿਆ ਜੀ ਸੁਰਿੰਦਰ ਸਿੰਘ ਛਿੰਦਾ, ਅਲੀਪੁਰ ਤੋਂ, ਧਾਰਮਿਕ ਕਵੀਸ਼ਰ ਵੀ ਆ ਔਰ ਗਾਉਂਦੇ ਵੀ ਬਹੁਤ ਵਧੀਆ, ਉਹਨਾਂ ਨੂੰ ਮੈਂ ਆਪਣੀ ਪੱਗ ਦਿੱਤੀ।
ਅਗਲਾ ਕਿਹੜਾ ਗੀਤ, ਅਗਲਾ ਕਿਹੜਾ ਸ਼ਬਦ ਜਿਹੜਾ ਸਾਡੇ ਦਰਸ਼ਕਾਂ ਨੂੰ ਸੁਣਾਉਣਾ ਚਾਹੋਗੇ ਤੁਸੀਂ?
ہن میں تہانوں دس دینا چاہندا جی، میریاں سب توں زیادیاں جیہڑیاں ٹیپاں اوہ بابا وڈبھاگ سنگھ جی دیاں آئیاں۔
جی، جی، جی۔
تے بابا وڈبھاگ ਸਿੰਘ ਜੀ ਦੇ ਸ਼ਬਦ ਮੈਂ ਤੁਹਾਨੂੰ ਸੁਣਾਵਾਂਗਾ۔ اک میرا بہت ہی ہٹ ਸ਼ਬਦ ہویا جیہڑا سنگتاں نے بہت پسند کیتا۔
پیار وی دتا۔
تے پیار وی دتا۔
جی، جی، جی۔
اوہ ہیگا جی بابا وڈبھاگ سنگھ جی دے ویاہ دا، کیونکہ بابا وڈبھاگ سنگھ جی دا جے اتہاس دی گل کریے تے اوہ اتہاس بابا جی نے کرپا ਕਰਕੇ میرے حصے ہی آیا۔ میں ہی سنگتاں نوں اتہاس دے نال جوڑیا تے اوہ بابا جی دے ویاہ دا اک ਸ਼ਬਦ میں گایا، بہت ਸੰਗਤਾਂ نے اوہنوں پسند کیتا۔ اوہ میں تہانوں دو لائناں اوہدیاں سناؤنا۔ جی۔ ایہہ گھوڑی چڑھیا بھانی ਦਾ ਵੀਰ ਨੀ ਵਧਾਈ ਹੋਵੇ، ਘੋੜੀ ਚੜ੍ਹਿਆ ਬੀਬੀ ਦਾ ਵੀਰ ਨੀ ਵਧਾਈ ਹੋਵੇ, ਰਾਧਾਂ ਦੀ ਜਾਗ ਪਈ ਤਕਦੀਰ ਨੀ ਵਧਾਈ ਹੋਵੇ, ਰਾਧਾਂ ਦੀ ਜਾਗ ਪਈ ਤਕਦੀਰ ਨੀ ਵਧਾਈ ਹੋਵੇ। ਪਹਿਲੀ ਵਧਾਈ ਰਾਜ ਕੌਰ ਨੂੰ ਹੋਵੇ, ਸਗਨਾਂ ਦਾ ਸਿਹਰਾ ਜੀ ਦੇ ਲਾਲ ਦੇ ਸੋਹੇ, ਤੱਕ ਤੱਕ ਕੇ ਆਉਂਦੀ ਦਿਲ ਨੂੰ ਧੀਰ ਨੀ ਵਧਾਈ ਹੋਵੇ, ਘੋੜੀ ਚੜ੍ਹਿਆ ਭਾਨੀ ਦਾ ਵੀਰ ਨੀ ਵਧਾਈ ਹੋਵੇ।
ਬਹੁਤ ਪਿਆਰੀ ਆਵਾਜ਼ ਵੀ ਹੈ। ਮੈਂ ਚਾਹਾਂਗਾ, ਦੁੱਗਲਵਾਲਾ ਜੀ, ਕਿੰਨੀਆਂ ਕੈਸਟਾਂ ਦਾ ਵੀ ਤੁਸੀਂ ਦੱਸਿਆ, ਕਿੱਥੇ ਕਿੱਥੇ ਜਾਣ ਦਾ, ਗਾਉਣ ਦਾ ਮੌਕਾ ਮਿਲਿਆ, ਇਹ ਵੀ ਦੱਸਿਓ।
ਵੇਖੋ ਜੀ, ਕੈਸਟਾਂ ਦੀ ਜੇ ਗੱਲ ਕਰੀਏ ਤਾਂ ਮੇਰੀਆਂ ਘੱਟੋ ਘੱਟ 500-600 ਦੇ ਕਰੀਬ ਕੈਸਟਾਂ ਆਈਆਂ। ਟੀ ਸੀਰੀਜ਼ ਕੰਪਨੀ ਦੇ ਵਿੱਚ ਮੇਰੀਆਂ ਘੱਟੋ ਘੱਟ 45 ਕੈਸਟਾਂ ਆਈਆਂ ਜੀ। ਹੋਰ ਮੈਂ ਜੇ ਗੱਲ ਕਰਾਂ ਮਿਊਜ਼ਿਕ ਡਾਇਰੈਕਟਰਾਂ ਦੀ, ਅਤੁਲ ਸ਼ਰਮਾ ਜੀ, ਸੁਰਿੰਦਰ ਬਚਨ, ਵਰਿੰਦਰ ਬਚਨ, ਸਰਦਾਰ ਗੁਰਮੀਤ ਸਿੰਘ, ਰਜਿੰਦਰ ਪੱਪੂ, ਯਾਨੀ ਕਿ ਮਦਨ ਸ਼ੌਂਕੀ, ਇੱਕ ਚਰਨਜੀਤ ਅਹੂਜਾ ਸਾਹਿਬ ਹੈ ਜਿਨ੍ਹਾਂ ਨਾਲ ਮੈਂ ਨਹੀਂ ਗਾਇਆ, ਬਾਕੀ ਸਾਰੇ ਮਿਊਜ਼ਿਕ ਡਾਇਰੈਕਟਰਾਂ ਨਾਲ ਗਾਇਆ, ਜਿਵੇਂ ਜੱਸੀ ਬ੍ਰਦਰ। ਜੇ ਕੁੜੀਆਂ ਦੀ ਗੱਲ ਕਰੀਏ ਹਿੱਟ, ਅੰਮ੍ਰਿਤਾ ਵਿਰਕ ਦੇ ਨਾਲ ਮੈਂ ਡਿਊਟ ਗਾਇਆ, ਮਿਸ ਪੂਜਾ ਜੀ ਦੇ ਨਾਲ ਗਾਇਆ, ਸੁਦੇਸ਼ ਕੁਮਾਰੀ ਜੀ ਦੇ ਨਾਲ ਗਾਇਆ। ਇਹ ਸਾਰੀ ਬਾਬਾ ਵਡਭਾਗ ਸਿੰਘ ਜੀ ਦੀ ਕਿਰਪਾ।
ਉਹਨਾਂ ਦੇ ਨਾਲ ਕੋਈ ਜੋ ਗਾਏ ਸੀ, ਕੁਝ ਉਹ ਬੋਲ ਸਾਂਝੇ ਦਰਸ਼ਕਾਂ ਨਾਲ ਵੀ ਜ਼ਰੂਰ ਕਰਿਓ, ਜ਼ਰੂਰ।
ਵੇਖੋ ਜੀ, ਮਿਸ ਪੂਜਾ ਜੀ ਦੇ ਨਾਲ ਮੇਰਾ ਇੱਕ 2010 ਦੇ ਵਿੱਚ ਟੇਪ ਆਈ ਸੀ, ਸੋਢੀ ਜੀ ਦੀ ਬੇਰੀ ਨੂੰ ਲੱਗੇ ਮਿੱਠੇ ਬੇਰ, ਚਿੱਤ ਕਰਦਾ ਤੋੜ ਕੇ ਖਾਵਾਂ। ਉਹ ਮੈਂ ਤੁਹਾਡੇ ਨਾਲ ਸਾਂਝਾ ਕਰਦਾ। ਜੀ। ਬੇਰੀ ਸਾਹਿਬ ਜਾ ਕੇ ਅਸੀਂ ਮੱਥਾ ਟੇਕਿਆ, ਅਜਬ ਨਜ਼ਾਰਾ ਸੋਢੀ ਜੀ ਦਾ ਵੇਖਿਆ। ਬੇਰੀ ਸਾਹਿਬ ਜਾ ਕੇ ਅਸੀਂ ਮੱਥਾ ਟੇਕਿਆ, ਅਜਬ ਨਜ਼ਾਰਾ ਸੋਢੀ ਜੀ ਦਾ ਵੇਖਿਆ। ਅਜਬ ਨਜ਼ਾਰਾ ਸੋਢੀ ਜੀ ਦਾ ਵੇਖਿਆ, ਉਹਨੂੰ ਕਦੇ ਨਾ ਮੈਂ ਦਿਲ ਤੋਂ ਭੁਲਾਵਾਂ। ਸੋਢੀ ਜੀ ਦੀ ਬੇਰੀ ਨੂੰ ਲੱਗੇ ਮਿੱਠੇ ਬੇਰ, ਚਿੱਤ ਕਰਦਾ ਤੋੜ ਕੇ ਖਾਵਾਂ। ਬਾਬਾ ਜੀ ਦੀ ਬੇਰੀ ਨੂੰ ਲੱਗੇ ਮਿੱਠੇ ਬੇਰ, ਚਿੱਤ ਕਰਦਾ ਤੋੜ ਕੇ ਖਾਵਾਂ। ਸੋਢੀ ਜੀ ਦੀ ਬੇਰੀ ਨਾਲੋਂ ਬੇਰ ਨਾ ਨੀ ਤੋੜੀਂ, ਵੇਖੀਂ ਕਿਤੇ ਬਾਬਾ ਜੀ ਤੋਂ ਮੁਖੜਾ ਨਾ ਮੋੜੀਂ। ਬਾਬਾ ਜੀ ਦੀ ਬੇਰੀ ਨਾਲੋਂ ਬੇਰ ਨਾ ਨੀ ਤੋੜੀਂ, ਵੇਖੀਂ ਕਿਤੇ ਸੋਢੀ ਜੀ ਤੋਂ ਮੁਖੜਾ ਨਾ ਮੋੜੀਂ। ਵੇਖੀਂ ਸੋਢੀ ਪਾਤਸ਼ਾਹ ਤੋਂ ਮੁਖੜਾ ਨਾ ਮੋੜੀਂ, ਹੋਈਆਂ ਭੁੱਲਾਂ ਦੱਸ ਕੌਣ ਬਖਸ਼ਾਊ।
ਅੱਖਾਂ ਮੀਟ ਬੈਠ ਜਾ ਸੋਢੀ ਦੀ ਬੇਰੀ ਥੱਲੇ, ਸੋਢੀ ਪਾਤਸ਼ਾਹ ਝੋਲੀ 'ਚ ਫਲ ਪਾਊ। ਇਹ ਉੱਥੋਂ ਦੀ ਰੀਤ ਰਿਵਾਜ ਹੈ ਜੀ, ਰਹੁ ਰੀਤ ਹੈ ਜੀ। ਬਈ ਉਹ ਬੇਰੀ ਦੇ ਨਾਲੋਂ ਬੇਰ ਤੋੜੀ ਦਾ ਨਹੀਂਗਾ। ਜਿਹਦੀ ਕਿਸਮਤ ਚੰਗੀ ਆ, ਉਹਨੂੰ ਡਿੱਗਿਆ ਬੇਰ ਲੱਭਦਾ। ਉਹਦੀ ਕਰਕੇ ਮੈਂ ਇਹ ਜੋ ਸ਼ਬਦ ਆ, ਇਹ ਲਿਖਿਆ ਸੀ। ਲਿਖਿਆ ਵੀ ਮੈਂ ਆਪ ਹੀ, ਤਕਰੀਬਨ ਜਿੰਨਾ ਵੀ ਮੈਂ ਅੱਜ ਤੱਕ ਸ਼ਬਦ ਗਾਏ ਆ, ਆਪਣੀ ਕਲਮ ਤੋਂ ਲਿਖ ਕੇ ਗਾਏ ਆ।
ਸਾਗਰ ਦੁੱਗਲਵਾਲ ਜੀ ਦਾ ਧਾਰਮਿਕ ਤੋਂ ਇਲਾਵਾ ਕਿਹੜਾ ਹੋਰ ਕੋਈ ਗੀਤ ਵੀ ਜਿਹੜਾ ਹੈ, ਉਹ ਵੀ ਕੋਈ ਦਰਸ਼ਕਾਂ ਨੇ ਪਿਆਰ ਦਿੱਤਾ ਹੋਵੇ, ਉਹ ਵੀ ਜ਼ਰੂਰ ਸੁਣਾਇਓ।
ਵੇਖੋ ਜੀ, ਡਿਊਟ ਗੀਤ ਆ ਮੇਰਾ ਇੱਕ ਆ, ਇਹ ਜਿੱਦਾਂ ਨੋਕ ਝੋਕ ਵਾਲਾ ਸਾਲੀ ਜੀਜੇ ਦਾ।
ਜੀ, ਜੀ, ਜੀ।
ਉਹ ਵੀ ਮੈਂ ਤੁਹਾਨੂੰ ਸੁਣਾ ਦਿੰਦਾ। ਜਿਵੇਂ ਸਾਡੇ ਪਿੰਡਾਂ ਦੇ ਵਿੱਚ ਸਰਪੰਚੀ ਦੀਆਂ ਵੋਟਾਂ ਪੈਂਦੀਆਂ ਤੇ ਸਰਬਸੰਮਤੀ ਨਾਲ ਕੋਈ ਤੁਹਾਡੇ ਵਰਗਾ ਵੀਰ ਸਰਪੰਚ ਬਣ ਕੇ ਤੇ ਆਪਣੇ ਸਹੁਰਿਆਂ ਦੇ ਪਿੰਡ ਜਾਂਦਾ ਤੇ ਉਹਦੀ ਸਾਲੀ ਉਹਨੂੰ ਪੁੱਛਦੀ ਆ ਵੀ ਮਤਲਬ ਤੁਹਾਡੇ ਪਿੰਡ ਵੋਟਾਂ ਦਾ ਕੀ ਹਾਲ ਚੱਲ ਰਿਹਾ?
ਜੀ, ਜੀ, ਜੀ।
ਸਾਲੀ ਕਹਿੰਦੀ, ਪਾਣੀ ਮੈਂ ਫੇਰ ਪਿਲਾਊਂ, ਪਹਿਲਾਂ ਗੱਲ ਦੱਸ ਦੇ ਮੈਨੂੰ, ਕਿੱਦਾਂ ਦੀਆਂ ਰਹੀਆਂ ਚੋਣਾਂ, ਜੀਜਾ ਮੈਂ ਪੁੱਛਦੀ ਤੈਨੂੰ। ਪਾਣੀ ਮੈਂ ਫੇਰ ਪਿਲਾਊਂ, ਪਹਿਲਾਂ ਗੱਲ ਦੱਸ ਦੇ ਮੈਨੂੰ, ਕਿੱਦਾਂ ਦੀਆਂ ਰਹੀਆਂ ਚੋਣਾਂ ਵੇ ਜੀਜਾ ਮੈਂ ਪੁੱਛਦੀ ਤੈਨੂੰ। ਕਿਹਦੇ ਘਰ ਖਿੜੀ ਕਲੀ, ਵੋਟਾਂ ਵਿੱਚ ਕੌਣ ਹਾਰ ਗਿਆ, ਕਿਹਨੂੰ ਹੈ ਜਿੱਤ ਮਿਲੀ, ਵੋਟਾਂ ਵਿੱਚ ਕੌਣ ਹਾਰ ਗਿਆ। ਉਹ ਘੱਲਿਆ ਮੈਨੂੰ ਭੈਣ ਤੇਰੀ ਨੇ, ਤੈਨੂੰ ਮੈਂ ਆਇਆ ਲੈਣ ਨੂੰ, ਕਿੱਥੇ ਮੇਰੇ ਸੱਸ ਤੇ ਸਹੁਰਾ, ਉਹਨਾਂ ਨੂੰ ਆਇਆ ਕਹਿਣ ਨੂੰ। ਕਿੱਥੇ ਜਸਵੰਤ ਕੁੜੇ, ਸਾਲੀਏ ਜੀਜਾ ਤੇਰਾ ਬਣ ਗਿਆ ਸਰਪੰਚ ਕੁੜੇ, ਸਾਲੀਏ ਜੀਜਾ ਤੇਰਾ।
ਇਸ ਗੀਤ ਨੂੰ ਬਹੁਤ ਪਿਆਰ ਵੀ ਮਿਲਿਆ।
ਬਹੁਤ ਪਿਆਰ ਮਿਲਿਆ ਜੀ। ਇਹ ਗੱਲ ਵੱਡੀ ਗੱਲ ਹੈ ਜੀ, ਜਿਹੜਾ ਮੇਰੇ ਬੱਚਿਆਂ ਦੇ ਮਾਮਾ ਜੀ ਆ, ਮੇਰੇ ਸਾਲਾ ਸਾਹਿਬ ਆ, ਵਰਿਆਂ ਪਿੰਡ ਦਾ ਮੇਰੇ ਸਹੁਰੇ ਆ, ਉਹਨਾਂ ਦਾ ਨਾਂ ਜਸਵੰਤ ਹੈ, ਉਹਨਾਂ ਦਾ ਨਾਂ ਇਸ ਗੀਤ ਦੇ ਵਿੱਚ ਫਿੱਟ ਕੀਤਾ। ਹਾਂਜੀ।
ਕੋਈ ਸੰਦੇਸ਼ ਦੇਣਾ ਚਾਹੋਗੇ ਜਿੰਨੇ ਵੀ ਵੇਖ ਰਹੇ ਨੇ, ਅੱਜ ਕੱਲ੍ਹ ਦੀ ਕਲਾਕਾਰੀ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅੱਜ ਕੱਲ੍ਹ ਦੀ ਕਲਾਕਾਰੀ ਨੂੰ ਮੈਂ ਤੇ ਬੇਨਤੀ ਕਰਦਾ ਵੀ ਜਿੰਨੇ ਵੀ ਵੀਰ ਆ, ਵਧੀਆ ਗਾਉਣ ਤੇ ਨਸ਼ਿਆਂ ਤੋਂ ਦੂਰ ਰਹਿਣ। ਤੇ ਜੇ ਬਾਬਾ ਵਡਭਾਗ ਸਿੰਘ ਜੀ ਦੀ ਗੱਲ ਕਰੀਏ, ਮੈਂ ਬਾਬਾ ਵਡਭਾਗ ਸਿੰਘ ਜੀ ਦੀਆਂ ਸੰਗਤਾਂ ਨੂੰ ਬੇਨਤੀ ਕਰਾਂ ਕਿ ਜਿਹੜੇ ਸਿੰਗਰ ਚੰਗਾ ਗਾਉਂਦੇ ਆ, ਜਿਹੜੇ ਸਿੰਗਰ ਇਤਿਹਾਸ ਨੂੰ ਤਰਜੀਹ ਦਿੰਦੇ ਆ, ਉਹਨਾਂ ਨੂੰ ਤੁਸੀਂ ਮਤਲਬ ਪਿਆਰ ਕਰਿਆ ਕਰੋ, ਉਹਨਾਂ ਨੂੰ ਵੱਧ ਤੋਂ ਵੱਧ ਪ੍ਰੋਗਰਾਮ ਦਿਆ ਕਰੋ, ਤਾਂ ਕਿ ਜਿਹੜੀ ਅੱਗੇ ਆਈ ਹੋਈ ਪਬਲਿਕ ਆ, ਆਈ ਹੋਈ ਸੰਗਤ ਆ, ਉਹਨਾਂ ਨੂੰ ਬਾਬਾ ਵਡਭਾਗ ਸਿੰਘ ਜੀ ਦੇ ਇਤਿਹਾਸ ਨਾਲ ਜੁੜ ਸਕਣ ਉਹ ਤੇ ਉਹਨਾਂ ਨੂੰ ਇਤਿਹਾਸ ਤੋਂ ਪਤਾ ਲੱਗ ਸਕੇ। ਬਾਕੀ ਵੀ ਜਿੰਨੇ ਮਤਲਬ ਗੀਤ ਗਾਉਣ ਵਾਲੇ ਆ, ਜਿਵੇਂ ਮੇਲਿਆਂ ਵਾਲੇ, ਉਹਨਾਂ ਨੂੰ ਬੇਨਤੀ ਆ ਵੀ ਜਿਹੜੇ ਗੰਦੇ ਗੀਤ ਗਾਉਣ ਵਾਲੇ ਲੋਕ ਆ, ਉਹਨਾਂ ਨੂੰ ਤਰਜੀਹ ਨਾ ਦਿਆ ਕਰੋ। ਜਿਹੜੇ ਚੰਗੇ ਗੀਤ ਗਾਉਣ ਵਾਲੇ, ਜ਼ਿਆਦਾਤਰ ਧਾਰਮਿਕ ਜਿਹੜੇ ਲੋਕ ਆ, ਉਹਨਾਂ ਨੂੰ ਤਰਜੀਹ ਦਿਆ ਕਰੋ ਕਿ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਆ, ਸਿੱਖ ਆ, ਤੇ ਸਿੱਖ ਦਾ ਕੰਮ ਹੁੰਦਾ ਧਾਰਮਿਕ ਰਹਿਣਾ। ਤੇ ਜਿਹੜੇ ਗੰਦੇ ਗੀਤ ਗਾਉਣ ਵਾਲੇ, ਉਹਨਾਂ ਨੂੰ ਜੇ ਤੁਸੀਂ ਪ੍ਰੋਗਰਾਮ ਨਹੀਂ ਦਿਓਗੇ, ਉਹਨਾਂ ਨੂੰ ਪੈਸਾ ਨਹੀਂ ਦਿਓਗੇ, ਤੇ ਉਹ ਗੰਦੇ ਗੀਤ ਨਹੀਂ ਗਾਉਣਗੇ। ਚੰਗਾ ਪਰੋਸਣਗੇ ਤੇ ਤੁਸੀਂ ਚੰਗਾ ਦੇਖੋਗੇ।
ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਕੀ ਸ਼ਬਦ ਜਾਂ ਕੋਈ ਗੀਤ ਜਿਹੜਾ ਉਹ ਜ਼ਰੂਰ ਸੁਣਾਇਓ।
ਜਾਂਦੇ ਜਾਂਦੇ ਸੰਗਤਾਂ ਨੂੰ ਮੈਂ ਬਾਬਾ ਵਡਭਾਗ ਸਿੰਘ ਜੀ ਦੇ ਮੇਲੇ ਦੀਆਂ ਵਧਾਈਆਂ ਦੇਣੀਆਂ ਚਾਹੁੰਦਾ ਜੀ। ਜਿਵੇਂ ਉੱਥੇ ਹੁਣ ਇਸ ਵੇਲੇ ਹੋਲੀਆਂ ਦਾ ਮੇਲਾ ਚੱਲ ਰਿਹਾ ਤੇ ਹੋਲੀਆਂ ਦੇ ਮੇਲੇ ਵਿੱਚ ਸੰਗਤਾਂ ਆਈਆਂ ਹੁੰਦੀਆਂ, ਉਸ ਵੇਲੇ ਦਾ ਸ਼ਬਦ ਮੈਂ ਤੁਹਾਨੂੰ ਸੁਣਾ ਰਿਹਾ। ਉਹ ਮੈੜੀ ਵਾਲੇ ਦੇ ਦੁਆਰੇ ਵੱਜਣ ਢੋਲ ਤੇ ਨਗਾਰੇ, ਸੋਢੀ ਸਾਹਿਬ ਦੇ ਦੁਆਰੇ ਵੱਜਣ ਢੋਲ ਤੇ ਨਗਾਰੇ, ਆਈਆਂ ਚੜ੍ਹ ਚੜ੍ਹ ਕਠਨ ਚੜ੍ਹਾਈਆਂ ਸੰਗਤਾਂ, ਸੋਢੀ ਸਾਹਿਬ ਨੂੰ ਵਧਾਈਆਂ ਦੇਣ ਆਈਆਂ ਸੰਗਤਾਂ, ਮੈੜੀ ਵਾਲੇ ਨੂੰ ਵਧਾਈਆਂ ਦੇਣ ਆਈਆਂ ਸੰਗਤਾਂ।